اج ਗੁਜਰਾਂਵਾਲਾ ਖਾਲਸਾ ਕਾਲਜ ਲੁਧਿਆਣੇ ਵਿਖੇ ਪੰਜਾਬ ਭਰ ਤੋਂ ਜਿੰਨੀਆਂ ਟੀਮਾਂ ਨਵੀਆਂ ਕਲਮਾਂ ਨਵੀਂ ਉਡਾਣ ਦੇ ਤਹਿਤ ਬਣੀਆਂ ਨੇ, ਉਹਨਾਂ ਦੀ ਮੀਟਿੰਗ ਹੋਈ ਹੈ। ਇਸ ਮੀਟਿੰਗ ਦਾ ਜਿਹੜਾ ਮੇਨ ਮਕਸਦ ਸੀਗਾ ਜੀ, ਉਹ 2 ਰੋਜ਼ਾ ਬਾਲ ਲੇਖਕ ਅੰਤਰਰਾਸ਼ਟਰੀ ਕਾਨਫਰੰਸ ਹੋ ਰਹੀ ਹੈ ਨਵੰਬਰ ਦੀ 16 ਤੇ 17 ਨੂੰ, ਮਸਤੂਆਣਾ ਜੋ ਐਜੂਕੇਸ਼ਨ ਅਦਾਰਾ ਹੈ ਸੰਗਰੂਰ ਵਿੱਚ। ਉਸ ਵੇਲੇ ਉਸ ਕਾਨਫਰੰਸ ਲਈ ਅੱਜ ਇਕੱਠ ਹੋਇਆ ਹੈ। ਉਸ ਵਿੱਚ 2 ਰੋਜ਼ਾ ਕਾਨਫਰੰਸ ਹੈ, ਇੰਟਰਨੈਸ਼ਨਲ ਲੈਵਲ ਦੀ ਕਾਨਫਰੰਸ ਹੈ ਔਰ ਵੱਡੀ ਤਾਦਾਦ ਦੇ ਵਿੱਚ ਬੱਚੇ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ। ਉਹਦੇ ਲਈ ਅੱਜ ਅਸੀਂ ਸਾਰੇ ਇੰਤਜ਼ਾਮ, ਕਮੇਟੀਆਂ ਬਣਾਈਆਂ ਗਈਆਂ ਨੇ, ਕਿਉਂਕਿ ਪਿਛਲੇ 11 ਮਹੀਨਿਆਂ ਤੋਂ ਇਹ ਪ੍ਰੋਜੈਕਟ ਲਾਂਚ ਕੀਤਾ ਗਿਆ ਹੈ। ਬਹੁਤ ਸਾਰੀ ਪ੍ਰੈਸ ਕਾਨਫਰੰਸ ਹੋਰ ਜ਼ਿਲ੍ਹਿਆਂ ਵਿੱਚ ਵੀ ਹੋਈਆਂ ਨੇ ਤੇ ਅੱਜ ਸਾਨੂੰ ਮਾਣ ਹੈ ਕਿ ਅਸੀਂ ਲੁਧਿਆਣੇ ਵਿੱਚ ਹਾਂ। ਤੇ ਇਸ ਦਾ ਜਿਹੜਾ ਮੇਨ ਮਕਸਦ ਹੈ ਉਹ ਇਹ ਹੈ ਕਿ ਅੱਜ ਦੀ ਪੀੜ੍ਹੀ, ਜਿਹੜੀ ਯੰਗ ਪੀੜ੍ਹੀ ਹੈ, ਉਹਨਾਂ ਨੂੰ ਮਾਂ ਬੋਲੀ ਨਾਲ ਜੋੜ ਕੇ ਰੱਖਣਾ, ਆਪਣੀ ਸੱਭਿਆਚਾਰ ਨਾਲ ਜੋੜ ਕੇ ਰੱਖਣਾ, ਆਪਣੀ ਵਿਰਾਸਤ ਨਾਲ ਜੋੜ ਕੇ ਰੱਖਣਾ, ਇਹ ਸਾਡਾ ਮੇਨ ਮਕਸਦ ਹੈ। ਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਪ੍ਰੋਜੈਕਟ ਜਿਹੜਾ ਬੜੀ ਵਧੀਆ ਬੁਲੰਦੀਆਂ ਤੇ ਜਾ ਰਿਹਾ ਹੈ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਜਿੰਨਾ ਵੀ ਤੁਸੀਂ ਆਪਣੇ ਘਰਾਂ ਵਿੱਚ ਬੱਚਿਆਂ ਨੂੰ ਪੰਜਾਬੀ ਬੋਲਣ ਲਾਓ, ਸਾਡੇ ਨਾਲ ਜੁੜੋ। ਕਿਤਾਬਾਂ ਛਪ ਰਹੀਆਂ ਨੇ ਨਵੀਆਂ ਕਲਮਾਂ ਨਵੀਂ ਉਡਾਣ, ਉਹ 'ਚ ਆਪਣੇ ਬੱਚਿਆਂ ਦੀ ਹਾਜ਼ਰੀ ਲਵਾਓ ਜਾਂ ਫਿਰ ਕਾਨਫਰੰਸ ਤੇ ਆ ਕੇ ਵੀ ਤੁਸੀਂ ਆਪਣੀ ਮਾਂ ਬੋਲੀ ਦੀ ਸੇਵਾ ਕਰੋ। ਹਾਂਜੀ ਜੀ, ਬਿਲਕੁਲ। ਥੋੜ੍ਹਾ ਇੱਥੇ ਜਿੱਦਾਂ ਗਿੱਲ ਸਾਹਿਬ ਨੇ ਕਿਹਾ ਸੀ, ਜਿਹੜੀ ਕਵੀਸ਼ਰੀ ਆ, ਉਹ ਤਾਂ ਮੇਰੇ ਖਿਆਲ ਸਾਨੂੰ ਜਿਹੜੀ ਯਾਨੀ ਇੱਕ ਵੱਖਰਾ ਸੈਸ਼ਨ ਬਣਾਇਆ ਹੋਇਆ ਜਿਹੜਾ ਗੀਤਾਂ ਦਾ ਆ, ਉਹਦੇ ਵਿੱਚ ਹੀ ਬੜੀ ਈਜ਼ੀਲੀ ਉਹ 'ਚ ਐਡਜਸਟ ਹੋ ਸਕਦੀ ਆ, ਉਹ ਤਾਂ ਕਰ ਵੀ ਲਾਂਗੇ ਨਾ। ਤੇ ਦੂਸਰਾ ਜਿਹੜਾ ਅੱਜ ਟੈਕਨੋਲੋਜੀ ਦੀ ਗਿੱਲ ਸਾਹਿਬ ਨੇ ਗੱਲ ਕੀਤੀ ਆ, ਮੈਂ ਇਹਨਾਂ ਨਾਲ ਬੜਾ ਸਹਿਮਤ ਹਾਂ। ਜਿਨ੍ਹਾਂ ਨੇ ਵੀ ਬੜੇ ਸਾਰੇ ਸੁਜੈਸ਼ਨ ਦਿੱਤੇ ਨੇ, ਅਸੀਂ ਉਹਨਾਂ ਦੀ ਪਾਲਣਾ ਕਰਾਂਗੇ। ਪਰ ਨਾਲ ਦੀ ਨਾਲ ਮੈਨੂੰ ਖੁਸ਼ੀ ਵੀ ਆ ਕਿ ਇਸ ਪ੍ਰੋਜੈਕਟ ਦੀ, ਜਿਹੜਾ ਕਿ ਪੰਜਾਬ ਭਵਨ ਸਰੀ ਕੈਨੇਡਾ ਦੇ ਨਾਂ ਥੱਲੇ ਚੱਲ ਰਿਹਾ ਪ੍ਰੋਜੈਕਟ, ਉਹਨਾਂ ਦੀ ਸਾਡੀ ਆਪਣੀ ਇੱਕ ਬਹੁਤ ਆਲੀਸ਼ਾਨ ਵੈਬਸਾਈਟ ਆ, ਆਪ ਉੱਤੇ ਜ਼ਰੂਰ ਵਿਜ਼ਿਟ ਕਰੋ। ਸਾਡਾ ਆਪਣਾ ਯੂਟਿਊਬ ਚੈਨਲ ਹੈ, ਉੱਤੇ ਵਿਜ਼ਿਟ ਕਰੋ ਔਰ ਸੋਸ਼ਲ ਮੀਡੀਆ ਤੇ ਬਹੁਤ ਸਾਰੇ ਵੱਖਰੇ ਵੱਖਰੇ ਪਲੇਟਫਾਰਮ ਤੇ ਸਾਡਾ ਜਿਹੜਾ ਟੀਮ ਆ, ਆਪਣੀ ਮਾਂ ਬੋਲੀ ਲਈ ਜਾਂ ਨਵੀਆਂ ਕਲਮਾਂ ਨਵੀਂ ਉਡਾਣ ਦੀ ਪ੍ਰਚੁਰਤਾ ਲਈ ਦਿਨ ਰਾਤ ਕੰਮ ਕਰਦਾ ਹੈ। ਆਮ ਵੈਰੀ ਸ਼ੋਰ ਅਸੀਂ ਇੱਕ ਦਿਨ ਆਪਣੇ ਵੱਡੇ ਲੇਖਕ ਨੇ, ਉਹਨਾਂ ਦਾ ਵੀ ਕਈ ਵਾਰੀ ਸਾਹਿਤ ਮਿਲਦਾ ਨਹੀਂ ਗਾ, ਕਿਉਂ ਸਾਡਾ ਇੱਦਾਂ ਦਾ ਕੋਈ ਸਿਸਟਮ ਹੀ ਨਹੀਂ ਰਲ ਮਿਲ ਕੇ ਬਣਾਇਆ ਗਿਆ ਕਿ ਅਸੀਂ ਆਪਣੇ ਸਾਹਿਤ ਨੂੰ ਸੰਭਾਲ ਸਕੀਏ। ਗਿੱਲ ਸਾਹਿਬ ਨੇ ਜਿਹੜਾ ਸੁਜੈਸਟ ਕੀਤਾ, ਅਸੀਂ ਡਾਕਟਰ ਐਸ ਪੀ ਸਿੰਘ ਉਹਨਾਂ ਦੀ ਸਲਾਹ ਦੇ ਨਾਲ ਉਹਦਾ ਬੈਸਟ ਜੋ ਵੀ ਕਰ ਸਕਾਂਗੇ, ਅਸੀਂ ਡੈਫੀਨਿਟਲੀ ਕਰਾਂਗੇ। ਪਰ ਨਾਲ ਦੀ ਨਾਲ ਇਹ ਜ਼ਰੂਰ ਮੈਂ ਕਹਿਣਾ ਚਾਹਾਂਗਾ ਕਿ ਜਿਹੜਾ ਨਵੀਆਂ ਕਲਮਾਂ ਨਵੀਂ ਉਡਾਣ ਦਾ ਜਿਹੜਾ ਬਾਲ ਲੇਖਕ ਨੇ, ਇਹਨਾਂ ਦੀ ਅਸੀਂ ਇੱਕ ਇੱਕ ਲਾਈਨ ਆਲਰੇਡੀ ਸਾਂਭ ਕੇ ਰੱਖੀ ਹੈ, ਸੌਫਟ ਕਾਪੀਜ਼ ਨੇ, ਵੈਬਸਾਈਟ ਤੇ ਨੇ।
ਕਈ ਜ਼ਿਲ੍ਹਿਆਂ ਦੇ ਗੁਆਂਢੀ ਸੂਬੇ ਰਾਜਸਥਾਨ ਤੋਂ, ਹਿਮਾਚਲ ਪ੍ਰਦੇਸ਼ ਤੋਂ ਸਾਰੇ ਡੈਲੀਗੇਟਸ ਆਏ ਹੋਏ ਸੀ। ਤਾਂ 16-17 ਨਵੰਬਰ ਨੂੰ ਜਿਹੜੀ ਵੱਡੀ ਕਾਨਫਰੰਸ ਹੋ ਰਹੀ ਬਾਲ ਸਾਹਿਤ ਦੀ ਅੰਤਰਰਾਸ਼ਟਰੀ ਪੱਧਰ ਤੇ ਮਸਤੂਆਣਾ ਸਾਹਿਬ ਦੇ ਵਿੱਚ, ਉਸ ਦੀ ਤਿਆਰੀ ਸਿਲਸਿਲੇ 'ਚ ਇਕੱਠੇ ਹੋਏ ਸੀ। ਔਰ ਸੁੱਖੀ ਬਾਠ ਹੋਰਾਂ ਨੇ ਪੰਜਾਬ ਭਵਨ ਵੱਲੋਂ ਜਿਹੜਾ ਉਪਰਾਲਾ ਵਿੱਢਿਆ, ਉਹਦੇ ਅਧੀਨ ਇਹ ਸਹਾਇਤਾ ਇਕੱਠੇ ਕਰਨੇ ਆਪਣੇ ਆਪ 'ਚ ਜ਼ਿੰਮੇਵਾਰੀ ਹੈ। ਔਰ ਕੁਝ ਗੱਲਾਂ ਅੱਜ ਉੱਭਰ ਕੇ ਸਾਹਮਣੇ ਆਈਆਂ, ਜਿਹੜੀਆਂ ਦੋ ਗੱਲਾਂ ਮੈਂ ਵੀ ਕਹੀਆਂ ਨੇ ਕਿ ਹੁਣ ਤੱਕ ਲਿਖੇ ਬਾਲ ਸਾਹਿਤ ਦੀ ਸਾਨੂੰ ਸਾਫਟ ਕਾਪੀ ਤਿਆਰ ਕਰਨੀ ਚਾਹੀਦੀ ਹੈ। ਔਰ ਜਿਹੜਾ ਬਾਲ ਸਾਹਿਤ ਲਿਖਿਆ ਜਾ ਚੁੱਕਿਆ ਹੈ ਇਹਨਾਂ ਬੱਚਿਆਂ ਵੱਲੋਂ, ਉਸ ਬਾਲ ਸਾਹਿਤ ਨੂੰ ਵੀ ਵੱਖ-ਵੱਖ ਫੋਰਮ ਤੇ, ਵੱਖ-ਵੱਖ ਪਲੇਟਫਾਰਮ ਤੇ ਪੇਸ਼ ਕਰਨ ਦੀ ਲੋੜ ਹੈ। ਆਲਰੇਡੀ ਦੱਸਿਆ ਬਾਠ ਸਾਹਿਬ ਨੇ ਕਿ ਕਿਵੇਂ ਇਹਨਾਂ ਦੀ ਆਪਣੀ ਵੈਬਸਾਈਟ ਤੇ ਸਾਰਾ ਕੁਝ ਆਲਰੇਡੀ ਪਾਇਆ ਜਾ ਚੁੱਕਿਆ ਹੈ, ਵਧੀਆ ਗੱਲ ਹੈ। ਇੱਕ ਸੁਝਾਅ ਮੇਰਾ ਬੈਠੇ ਬੈਠੇ ਹੁਣੇ ਯਾਦ ਆ ਰਿਹਾ ਸੀ ਬਾਠ ਸਾਹਿਬ ਕਿ ਆਪਾਂ ਜੇ 16 ਨਵੰਬਰ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਉਹਨਾਂ ਦੇ ਛੇ ਸਾਥੀਆਂ ਦਾ ਸ਼ਹਾਦਤ ਦਾ ਦਿਹਾੜਾ ਹੈ, ਜੇ ਪੋਸੀਬਲ ਹੋਵੇ ਤਾਂ ਸਾਨੂੰ ਕਾਨਫਰੰਸ ਡੈਡੀਕੇਟ ਕਰ ਦੇਣੀ ਚਾਹੀਦੀ ਹੈ। ਔਰ ਕਿਉਂਕਿ ਗੱਭਰੂ ਸੀ, 18.5 ਸਾਲ ਤੋਂ ਫਾਂਸੀ ਲੱਗਿਆ ਸੀ ਉਹਨਾਂ ਨੂੰ, ਸੋ ਉਹਨਾਂ ਬੱਚਿਆਂ ਦੀ ਪ੍ਰੇਰਨਾ ਸਰੋਤ ਬਣ ਸਕਦਾ। ਬਾਕੀ ਮਸਤੂਆਣਾ ਸਾਹਿਬ ਦੀ ਬੜੀ ਵੱਡੀ ਵਿਰਾਸਤ ਹੈ ਇਸ ਸਿੱਖਿਆ ਦੇ ਖੇਤਰ 'ਚ। ਸੰਤ ਜਿਹੜੇ ਉੱਥੇ ਹੋਏ ਨੇ ਅਤਰ ਸਿੰਘ ਜੀ, ਉਹਨਾਂ ਨੇ ਹੀ ਗੁੱਜਰਾਂਵਾਲਾ ਗੁਰੂ ਨਾਨਕ ਖਾਲਸਾ ਕਾਲਜ ਦੀ ਨੀਂਹ ਰੱਖੀ ਸੀ ਗੁੱਜਰਾਂਵਾਲੇ ਦੇ ਵਿੱਚ। ਔਰ ਗਿਆਨੀ ਲਾਲ ਸਿੰਘ ਜਿਹੜੇ ਇਸ ਕਾਲਜ ਦੇ ਪ੍ਰਧਾਨ ਰਹੇ ਨੇ, ਉਹ ਵੀ ਬਾਲ ਸਾਹਿਤ ਲੀਡਰ ਸੀ। ਸੋ ਮੈਂ ਤੇ ਕਹਾਂਗਾ ਕਿ ਜਿਹੜੇ ਵੱਡੇ ਸਾਡੇ ਬਾਲ ਸਾਹਿਤ ਲੀਡਰ ਨੇ, ਉਹਨਾਂ ਦੇ ਨਾਂ ਦੇ ਉੱਤੇ ਤੁਸੀਂ ਉੱਥੇ ਗੇਟ ਵੀ ਬਣਵਾਓ, ਤਾਂ ਕਿ ਪ੍ਰੇਰਨਾ ਮਿਲ ਸਕੇ ਨਵੀਂ ਪੀੜ੍ਹੀ ਦੇ ਨੌਜਵਾਨਾਂ ਨੂੰ ਕਿ ਜਿਨ੍ਹਾਂ ਦੇ ਨਾਂ ਦੇ ਉੱਤੇ ਗੇਟ ਬਣੇ ਨੇ, ਇਹ ਵੱਡੇ ਲੋਕ ਸੀ ਜਿਨ੍ਹਾਂ ਤੋਂ ਤੁਰਦੇ ਤੁਰਦੇ ਅੱਗੇ ਅਸੀਂ ਤਰੱਕੀ ਕਰੇ। ਇੱਕ ਗੱਲ ਤੁਹਾਡੇ ਫੋਰਮ ਰਾਹੀਂ ਮੈਂ ਪੰਜਾਬ ਸਰਕਾਰ ਨੂੰ ਪਹਿਲਾਂ ਵੀ ਇੱਕ ਵਾਰੀ ਬੇਨਤੀ ਕੀਤੀ ਸੀ, ਅਧੂਰੀ ਲਾਗੂ ਹੋਈ, ਪੂਰੀ ਨਹੀਂ ਹੋਈ, ਕਿ ਅਸੀਂ ਉਹ ਲੋਕ ਆਂ ਜਿਹੜੇ ਬਾਲ ਸਾਹਿਤ ਦਾ ਪਹਿਲਾ ਸਬਕ ਜਿਨ੍ਹਾਂ ਨੇ ਬਾਲ ਸਭਾ ਚੋਂ ਸਿੱਖਿਆ। ਅੱਜ ਡਿਸਕੰਟੀਨਿਊ ਹੋ ਚੁੱਕੀ ਕਾਫੀ ਸਕੂਲਾਂ ਦੇ ਵਿੱਚ ਬਾਲ ਸਭਾ ਦਾ ਕਲਚਰ ਦਾ ਸੈਟਰਡੇ ਨੂੰ ਹਰ ਸ਼ਨੀਵਾਰ ਨੂੰ ਜਿਹੜੀ ਸਭਾ ਲੱਗਦੀ ਹੁੰਦੀ ਸੀ, ਉੱਥੇ ਬੱਚੇ ਆਪਣਾ ਟੈਲੈਂਟ ਹੰਟ ਕਰਦੇ ਸੀ ਔਰ ਟੀਚਰਸ ਵੀ ਉਸ ਤੋਂ ਪ੍ਰੇਰਨਾ ਲੈਂਦੇ ਵੀ ਸੀ, ਦਿੰਦੇ ਵੀ ਸੀ। ਸੋ ਉਸ ਨੂੰ ਫਿਰ ਦੁਬਾਰਾ ਰਿਵਾਈਵ ਕੀਤਾ ਜਾਵੇ। ਅਸੀਂ ਸਰਕਾਰ ਨੂੰ ਬੇਨਤੀ ਕਰਾਂਗੇ ਤੁਹਾਡੇ ਫੋਰਮ ਤੋਂ, ਔਰ ਨਾਲ ਦੀ ਨਾਲ ਇਸ ਗੱਲ ਦਾ ਵੀ ਇਕਰਾਰ ਮੰਗਦੇ ਹਾਂ ਤੁਹਾਡੇ ਤੋਂ ਵੀ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਜਿੱਥੇ 9 ਲੱਖ ਦੇ ਕਰੀਬ ਅਮਾਊਂਟ ਦੇ ਇਨਾਮ ਦੇ ਰਹੇ ਹੋ, ਖਾਸ ਕਰਕੇ 16-17 ਦੀ ਕਾਨਫਰੰਸ ਦੇ ਵਿੱਚ, ਉੱਥੇ ਉਹਨਾਂ ਲੋਕਾਂ ਤੀਕ ਵੀ ਰਸਾਈ ਸਾਡੀ ਹੋਣੀ ਚਾਹੀਦੀ ਜਿਹੜੇ ਸਕੂਲ ਪੱਧਰ ਤੋਂ ਬਾਹਰ ਨੇ ਔਰ ਉਹ ਫਿਰ ਵੀ ਬਾਲ ਸਾਹਿਤ ਰਚ ਰਹੇ ਲੋਕ ਨੇ, ਉਹਨਾਂ ਨੂੰ ਵੀ ਨਾਲ ਰੋਪ ਇਨ ਕਰਨ ਦੀ ਲੋੜ ਹੈ, ਨਾਲ ਜੋੜਨ ਦੀ ਲੋੜ ਹੈ। ਤੇ ਮੈਂ ਮੁਬਾਰਕ ਦਿੰਦਾ ਤੁਹਾਨੂੰ ਬਹੁਤ ਸਾਰੀ ਇਸ ਗੱਲ ਦੀ ਬਾਠ ਸਾਹਿਬ ਕਿ ਤੁਸੀਂ ਇੱਕ ਹਿੰਮਤ ਕਰਕੇ ਨਵੀਂ ਦਿਸ਼ਾ ਦਿੱਤੀ ਹੈ ਬਾਲ ਸਾਹਿਤ ਨੂੰ। ਜਿਹੜੀ ਕੌਮ ਬੱਚੇ ਸਾਂਭ ਸਕਦੀ ਹੈ, ਉਹਨਾਂ ਦੀ ਜਵਾਨੀ ਨੂੰ ਕੋਈ ਖਤਰਾ ਨਹੀਂ। ਸੋ ਇਹ ਗੱਲ ਹੋਰ ਵੀ ਚੰਗੀ ਲੱਗੀ, ਤੁਸੀਂ ਅੱਜ ਜਿਹੜਾ ਕਿਹਾ ਕਿ ਘੱਟੋ ਘੱਟ 5 ਸਾਲ ਇਹਨਾਂ ਬੱਚਿਆਂ ਦੇ ਨਾਲ ਨਾਲ ਤੁਰਨਾ ਹੈ, ਤਾਂ ਕਿ ਇਹ ਕੱਚੀ ਉਮਰ ਦੇ ਬੱਚੇ ਜਿਹੜੇ ਨੇ, ਪੱਕੀ ਉਮਰ ਤੱਕ ਪਹੁੰਚਦੇ ਪਹੁੰਚਦੇ ਅਦਬ ਦੇ, ਆਦਾਬ ਦੇ, ਸਲੀਕੇ ਦੇ ਹਾਣੀ ਹੋ ਸਕਣ।
ਯਤਨ ਜਿਹੜਾ ਬੱਚਿਆਂ ਦੇ ਸਾਹਿਤ ਨੂੰ ਅਹਿਸਾਸ ਕਰਨ ਵਾਲਾ ਜਿਹੜਾ ਔਜ਼ਾਰ ਬਣਾਉਂਦਾ ਹੈ, ਉਹ ਵੀ ਉਹ ਜ਼ਿਲ੍ਹਾ ਪੱਧਰ ਤੋਂ ਲੈ ਕੇ ਜਦੋਂ ਅੰਤਰਰਾਸ਼ਟਰੀ ਪੱਧਰ ਤੱਕ ਆਇਆ ਹੈ, ਤੇ ਇਹਨੇ اک وکھرا ماحول جیہڑا پیدا کیتا۔ اور ایہدا سب توں وڈا فائدہ ایہہ ہے کہ جیہڑا پنجابیاں دے وچ پڑھن دی رچی گھٹ ہے، اس رچی نوں اتشاہت کرن لئی، بال ساہت پیدا کرن لئی ایہہ جیہڑا یتن جیہڑے نیں اوہ کارگر ہون گے۔ اور جیکر بال ساہت جیہڑا ہے اوہ سانبھیا جائے گا اور بچیاں نوں ساہت پڑھن ول پریریا جائے گا، تے اوہدے نال اک وکھری طرح دا ماحول بنے گا، جیہدے وچ پنجاب دے سبھیاچار، پنجابی سوچ اور پنجابی ورتارا جیہڑا ہے اوس نوں جیہڑا دیکھیا جا سکے۔ ایہدے نال جیہڑے یتن پنجاب بھون ولوں سکھی باٹھ ولوں کیتے جا رہے نیں، جیہڑی کتاباں دیاں پرکاشناواں، ویب سائٹ، یوٹیوب چینل اور ہور سوشل میڈیا دے چینل راہیں اس گل دا پرچار کر کے اک ماحول جیہڑا پیدا کیتا جا رہیا ہے، ایہہ پنجاب دے وچ پستک سبھیاچار اور ساہت پڑھن دی رچی جیہڑی ہے پیدا کرنی سب توں ودھ سہائی ہوئے گا۔ اور اوہدے وچ اسیں پنجابی کافی پچھڑے ہوئے ہاں۔ ساڈے پڑھن دی رچی جیہڑی ہے گھٹ ہے، اس نوں پیدا کرن وچ شاید سکھی باٹھ دے یتن جیہڑے نیں اوہ پنجاب دے اوہ ماحول جیہڑا پنجابیاں دی کجھ حد تک بدنام وی کردا ہے کہ پنجابی جیہڑے نیں اوہ ہلا گلا کر سکدے نیں، بھنگڑا پا سکدے نیں، لیکن کوئی گل سبھیاچار دی، بھاشا دی گل، ساہت دی گل نہیں کر سکدے۔ اوہناں ول پریرن لئی جیہڑی ہے سہائی ہوئے گی۔ اور اس کارج لئی سکھی باٹھ نوں ودھائی دے پاتر وی نیں۔ اوہناں نے اک اجیہی جیہڑی ہے لہر پیدا کر رہے نیں، جیہڑی لہر جیہڑی ہے اوہ ساہت نوں جیہڑا اتشاہت کرے گی۔ جیویں اج دا جیہڑا بال ساہت ہے، اوہ جیہڑا بھوکھ دے وچ جا کے کیہڑے روپ وچ آئے گا، اس دا اندازہ جیہڑا ہے اوہ 7 ਸਾਲ، 8 ਸਾਲ، 10 ਸਾਲ ਬਾਅਦ لایا جا سکے گا۔ جیہڑا اج لکھدا ہے، اوہ 5 ਸਾਲ ਬਾਅਦ ਕੀ ਲਿਖੇ گا تے کیہو جیہا ਲਿਖੇ گا اور کیہڑی اوہدی سوچ دا سپیسیفک ہے۔ مینوں تے ایہہ وی لگدا ہے کہ جیکر پنجاب بھون والے ایہہ یتن نوں ورکشاپ دے طور تے وی ورتن کہ کہانی کیویں لکھنی ہے، لیکھ کیویں لکھنا ہے، کویتا کیویں لکھنی ہے، غزل کیویں لکھنی ہے، بچیاں وچ وی ایہہ جیہی ورکشاپ جیہڑی ہے کر کے اوہناں نوں کجھ سکھلائی وی جیہڑی ہے جے دتی جا سکے۔ گربچن ਗਿੱਲ ورگے جیہڑے نیں ساڈے کول جیہڑے نیں ایہہ شاعر جڑے نیں، جیہڑے کویتا، گیت، غزل، ایہہ سارے رچن والے اوہناں نوں اتشاہت وی کر سکدے نیں اور اوہنوں رچن ਦੇ ਵਿੱਚ سکھلائی وی جیہڑی آ دین لئی سہائی ہو سکدے نیں۔ ایہہ یتن شاید پنجاب ਦੇ ਵਿੱਚ اک نواں جیہڑا سبھیاچار جیہڑا سرجن لئی منیا جائے گا۔ ایہدے لئی جتھے ਪੰਜਾਬ ਭਵਨ ਸੁੱਖੀ ਬਾਠ ਵੀ ودھائی ਦੇ پاتر نیں، اوتھے سارے سکولاں دے ادھیاپک، پرنسپل وی جیہڑے دھنواد ਦੇ پاتر نیں، جنہاں نے پورا ملورتن دے کے اس مہم نوں جیہڑا ہے اک لہر دے وچ بدلن دا جیہڑا اوہ یتن۔